ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਸਰੀਰਕ ਰੋਗ ਤੋਂ ਪਰੇਸ਼ਾਨ ਹੋ, ਤੁਸੀਂ ਦਵਾਈਆਂ ਲੈ ਕੇ ਥੱਕ ਚੁੱਕੇ ਹੋ, ਤੁਹਾਨੂੰ ਨਹੀਂ ਸਮਝ ਆ ਰਿਹਾ ਕਿ ਸਾਡੀ ਬਿਮਾਰੀ ਕਿਉਂ ਨਹੀਂ ਠੀਕ ਹੋ ਰਹੀ, ਕਿਡਨੀਆਂ ਦੀ ਪ੍ਰੋਬਲਮ ਹੈਗੀ ਹੈ, ਲੀਵਰ ਦਾ ਕੋਈ ਰੋਗ ਹੈ, ਛਾਤੀ ਦੀ ਕਿਸੇ ਤਰ੍ਹਾਂ ਦੀ ਦਿੱਕਤ ਹੈਗੀ ਹੈ, ਲੰਗਸ ਦੇ ਵਿੱਚ ਇਨਫੈਕਸ਼ਨ ਹੈ, ਜਦੋਂ ਤੁਸੀਂ ਸਾਡੇ ਕੋਲ ਆਓਗੇ ਤੁਹਾਨੂੰ ਇਹ ਦੱਸਾਂਗੇ ਕਿ ਤੁਹਾਨੂੰ ਇਹ ਬਿਮਾਰੀ ਕਿਉਂ ਹੋਈ ਹੈ, ਕੀ ਇਸ ਦਾ ਇਲਾਜ ਹੋ ਸਕਦਾ ਹੈ। ਪੇਟ ਦੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਤੁਹਾਡਾ ਰੋਗ ਹੈ ਉਹ ਆਪਣੇ ਚਿਹਰੇ ਤੋਂ ਪਤਾ ਚੱਲ ਜਾਂਦਾ ਹੈ। ਸੋ ਜੇਕਰ ਤੁਸੀਂ ਕਿਸੇ ਰੋਗ ਤੋਂ ਪਰੇਸ਼ਾਨ ਹੋ, ਤੁਹਾਨੂੰ ਨਹੀਂ ਸਮਝ ਆ ਰਹੀ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਸੇ ਵੀ ਧੀ ਭੈਣ ਨੂੰ ਜੇਕਰ ਬੱਚੇਦਾਨੀ 'ਚ ਰਸੌਲੀਆਂ, ਫਾਈਬਰੋਇਡ ਸਿਸਟ, ਐਡੀਨੋਮਾਇਸਿਸ, ਐਂਡੋਮੈਟਰੀਓਸਿਸ ਇੱਦਾਂ ਦੀ ਕੋਈ ਵੀ ਦਿੱਕਤ ਹੈਗੀ ਹੈ ਤਾਂ ਤੁਸੀਂ ਸਾਡੇ ਕੋਲ। ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਸਰੀਰਕ ਰੋਗ ਤੋਂ ਪਰੇਸ਼ਾਨ ਹੋ, ਤੁਸੀਂ ਦਵਾਈਆਂ ਲੈ ਕੇ ਥੱਕ ਚੁੱਕੇ ਹੋ, ਤੁਹਾਨੂੰ ਨਹੀਂ ਸਮਝ ਆ ਰਿਹਾ ਕਿ ਸਾਡੀ ਬਿਮਾਰੀ ਕਿਉਂ ਨਹੀਂ ਠੀਕ ਹੋ ਰਹੀ, ਲੰਮੇ ਸਮੇਂ ਤੋਂ ਦਵਾਈਆਂ ਖਾ ਰਹੇ ਹੋ, ਤਾਂ ਤੁਸੀਂ ਇੱਕ ਵਾਰੀ ਸਾਡੇ ਕੋਲ ਵਿਜ਼ਿਟ ਕਰੋ। ਤੁਹਾਨੂੰ ਮੈਡੀਸਨ ਜਾਂ ਫਿਰ ਸਲਾਹ ਦਿਆਂਗੇ ਜਿਸ ਦੇ ਨਾਲ ਤੁਸੀਂ ਆਪਣੀ ਉਸ ਬਿਮਾਰੀ ਦੇ ਵਿੱਚੋਂ ਨਿਕਲ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸਰੀਰਕ ਰੋਗ ਹੈ, ਤੁਹਾਨੂੰ ਕਿਡਨੀਆਂ ਦੀ ਪ੍ਰੋਬਲਮ ਹੈਗੀ ਹੈ, ਲੀਵਰ ਦਾ ਕੋਈ ਰੋਗ ਹੈ, ਛਾਤੀ ਦੀ ਕਿਸੇ ਤਰ੍ਹਾਂ ਦੀ ਦਿੱਕਤ ਹੈਗੀ ਹੈ, ਲੰਗਸ ਦੇ ਵਿੱਚ ਇਨਫੈਕਸ਼ਨ ਹੈ, ਸਾਹ ਲੈਣ 'ਚ ਦਿੱਕਤ ਆ ਰਹੀ ਹੈ। ਸੋ ਜੇਕਰ ਤੁਸੀਂ ਗਠੀਏ ਤੋਂ ਪਰੇਸ਼ਾਨ ਹੋ, ਲੰਮੇ ਸਮੇਂ ਤੋਂ ਤੁਸੀਂ ਗਠੀਏ ਦੀ ਮੈਡੀਸਨ ਲੈ ਰਹੇ ਹੋ, ਨਹੀਂ ਠੀਕ ਹੋ ਰਹੇ, ਮਤਲਬ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੇ ਸਰੀਰਕ ਰੋਗ ਤੋਂ, ਬਾਥਰੂਮ ਦੀ ਕੋਈ ਸਮੱਸਿਆ ਹੈਗੀ ਹੈ, ਪ੍ਰੋਸਟੇਟ ਗਲੈਂਡ ਤੁਹਾਡੇ ਵਧੇ ਹੋਏ ਹੈ, ਜਦੋਂ ਤੁਸੀਂ ਸਾਡੇ ਕੋਲ ਆਓਗੇ ਤੁਹਾਨੂੰ ਇਹ ਦੱਸਾਂਗੇ ਕਿ ਤੁਹਾਨੂੰ ਇਹ ਬਿਮਾਰੀ ਕਿਉਂ ਹੋਈ ਹੈ, ਕੀ ਇਸ ਦਾ ਇਲਾਜ ਹੋ ਸਕਦਾ ਹੈ ਤੇ ਇਹ ਬਿਮਾਰੀ ਅੱਗੇ ਨੂੰ ਨਾ ਹੋਵੇ ਉਸ ਦੇ ਵਾਸਤੇ ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਸੋ ਐਕਚੁਅਲੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਬਿਮਾਰੀ ਹੁੰਦੀ ਹੈ ਉਹ ਆਪਣੀ ਖਾਣ ਪੀਣ ਤੋਂ ਸ਼ੁਰੂ ਹੁੰਦੀ ਹੈ। ਤੁਹਾਡੀ ਖੁਰਾਕ ਦੇ ਵਿੱਚ ਜਦੋਂ ਤਬਦੀਲੀ ਆਉਂਦੀ ਹੈ, ਕਿਸੇ ਤਰ੍ਹਾਂ ਦੀ ਤੁਸੀਂ ਇਨਫੈਕਟਡ ਚੀਜ਼ ਲੈ ਲੈਂਦੇ ਹੋ, ਇਨਫੈਕਸ਼ਨ ਵਾਲੀ ਚੀਜ਼ ਲੈ ਲੈਂਦੇ ਹੋ, ਜਾਣੇ ਅਣਜਾਣੇ 'ਚ ਕਿਤੋਂ ਇੱਦਾਂ ਇੱਦਾਂ ਦੀ ਜਗ੍ਹਾ ਤੋਂ ਪਾਣੀ ਪੀ ਲੈਂਦੇ ਹੋ ਜਿੱਥੇ ਨਹੀਂ ਪੀਣਾ ਚਾਹੀਦਾ। ਸੋ ਇੱਦਾਂ ਦੀਆਂ ਸਮੱਸਿਆਵਾਂ ਕਰਕੇ ਆਪਣੇ ਔਰਗਨ ਜਿਹੜੇ ਹੈਗੇ ਆ ਉਹ ਪ੍ਰੋਪਰ ਆਪਣਾ ਵਰਕਿੰਗ ਜਿਹੜਾ ਨਹੀਂ ਕਰ ਪਾਉਂਦੇ, ਜਿਸ ਤੋਂ ਬਾਅਦ ਆਪਾਂ ਨੂੰ ਸਰੀਰਕ ਰੋਗ ਜਿਹੜੇ ਲੱਗਣੇ ਸ਼ੁਰੂ ਹੋ ਜਾਂਦੇ ਆ। ਜਦੋਂ ਵੀ ਤੁਹਾਨੂੰ ਸਰੀਰ ਦੇ ਵਿੱਚ ਕੋਈ ਸਮੱਸਿਆ ਆਉਂਦੀ ਹੈ, ਪੇਟ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਤਾਂ ਤੁਹਾਡੇ ਉਹ ਚਿਹਰੇ 'ਤੇ ਆ ਜਾਂਦੀ ਹੈ। ਫੋਰ ਐਗਜ਼ਾਮਪਲ, ਜਿਵੇਂ ਕਿ ਕਿਸੇ ਭੈਣ ਨੂੰ, ਕਿਸੇ ਲੇਡੀਜ਼ ਨੂੰ ਅਗਰ ਕਨਸੀਵ ਹੋਇਆ ਵਾ ਤਾਂ ਤੁਸੀਂ ਨੋਟ ਕਰਕੇ ਦੇਖਿਓ ਕਿ ਉਹਨਾਂ ਦੇ ਚਿਹਰੇ ਦੇ ਉੱਤੇ ਛਾਈਆਂ ਪੈ ਜਾਂਦੀਆਂ। ਉਸ ਦਾ ਮਤਲਬ ਇਹ ਤੁਹਾਨੂੰ ਮੈਂ ਐਗਜ਼ਾਮਪਲ ਇਸ ਕਰਕੇ ਦਿੱਤੀ ਹੈ ਕਿ ਜਿੰਨੇ ਵੀ ਤੁਹਾਡੇ ਪੇਟ ਦੇ ਹੈਗੇ ਆ ਉਹ ਸਾਰੇ ਚਿਹਰੇ ਨਾਲ ਅਟੈਚ ਹੁੰਦੇ, ਜਿਸ ਦੇ ਨਾਲ ਆਪਾਂ ਨੂੰ ਪਤਾ ਚੱਲ ਜਾਂਦਾ ਕਿ ਇਹ ਵਾਲਾ ਰੋਗ ਹੈ ਜਿਹੜਾ ਉਸ ਦੇ ਜਿਹੜੇ ਸਿੰਪਟਮਸ ਹੈਗੇ ਚਿਹਰੇ ਤੇ ਇਸ ਜਗ੍ਹਾ ਤੇ ਆਏ ਹੋਏ ਆ। ਲੀਵਰ 'ਚ ਕੋਈ ਦਿੱਕਤ ਹੈ, ਲੀਵਰ ਦੇ ਓ ਟੀ ਪੀ ਟੀ ਵਧੇ ਹੋਏ ਆ। ਜੇਕਰ ਆਪਾਂ ਦੇਖੀਏ ਤਾਂ ਵੈਦਾਂ ਨੂੰ ਕਿਵੇਂ ਪਤਾ ਚੱਲ ਜਾਂਦਾ ਬਿਨਾਂ ਟੈਸਟ ਰਿਪੋਰਟਾਂ ਤੋਂ ਕਿ ਉਹਨਾਂ ਦੇ ਓ ਟੀ ਪੀ ਟੀ ਵਧੇ ਹੋਏ ਆ, ਉਹ ਵੀ ਤੁਹਾਡੇ ਚਿਹਰੇ ਤੋਂ ਪਤਾ ਚੱਲ ਜਾਂਦਾ ਹੈ, ਆਪਣੇ ਨੱਕ ਤੋਂ ਪਤਾ ਚੱਲ ਜਾਂਦਾ ਹੈ। ਸੋ ਜੇਕਰ ਕਿਸੇ ਨੂੰ ਪਾਇਲਸ ਦੀ ਪ੍ਰੋਬਲਮ ਹੈਗੀ ਹੈ, ਉਹ ਵੀ ਆਪਣੇ ਚਿਹਰੇ ਤੋਂ ਪਤਾ ਚੱਲ ਜਾਂਦਾ ਹੈ। ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸਰੀਰਕ ਰੋਗ, ਇੰਟਰਨਲ ਕੋਈ ਤੁਹਾਡੇ ਆਂਤ 'ਚ ਪ੍ਰੋਬਲਮ ਹੈ, ਲਾਰਜ ਜਾਂ ਸਮਾਲ ਇੰਟੈਸਟਾਈਨ 'ਚ ਕੋਈ ਦਿੱਕਤ ਹੈਗੀ, ਇਨਫੈਕਸ਼ਨ ਹੈਗੀ ਹੈ, ਉਹ ਵੀ ਚਿਹਰੇ ਤੋਂ ਪਤਾ ਚੱਲ ਜਾਂਦੀ ਹੈ।
ਜਿਵੇਂ ਕਿ ਫੋਰ ਐਗਜ਼ਾਮਪਲ, ਥੋੜੀ ਚੀਜ਼ਾਂ ਦਾ ਤਾਂ ਸਾਰਿਆਂ ਨੂੰ ਪਤਾ ਹੁੰਦਾ, ਕਿਸੇ ਨੂੰ ਪੀਲੀਆ ਹੋ ਗਿਆ ਤਾਂ ਅੱਖਾਂ ਪੀਲੀਆਂ ਹੋ ਜਾਂਦੀਆਂ ਹੈ, ਕਿਸੇ ਨੂੰ ਕਨਸਟੀਪੇਸ਼ਨ, ਕਬਜ਼ ਹੋ ਗਈ ਤਾਂ ਮੂੰਹ 'ਚ ਛਾਲੇ ਹੋ ਜਾਂਦੇ ਆ। ਇਹ ਇੱਕ ਦੋ ਚੀਜ਼ਾਂ ਦਾ ਸਭ ਨੂੰ ਪਤਾ ਹੁੰਦਾ ਹੈ। ਸੋ ਐਦਾਂ ਹੀ ਜਿਹੜੇ ਬਾਕੀ ਦੇ ਰੋਗ ਹੈਗੇ ਆ, ਉਹ ਤੁਹਾਡੇ ਚਿਹਰੇ ਨਾਲ ਜੁੜੀ ਹੁੰਦੀ ਹੈ, ਜਿਸ ਤੋਂ ਬਾਅਦ ਇੱਕ ਵੈਦ ਨੂੰ ਪਤਾ ਚੱਲ ਜਾਂਦਾ ਕਿ ਇਸ ਪੇਸ਼ੈਂਟ ਨੂੰ ਇਹ ਵਾਲੀ ਦਿੱਕਤ ਹੈਗੀ ਹੈ। ਜਿਵੇਂ ਕਿ ਕਿਡਨੀ ਦੀ ਪ੍ਰੋਬਲਮ ਹੈ ਤੁਹਾਡੀ, ਉਹ ਵੀ ਪਤਾ ਚੱਲ ਜਾਂਦੀ ਹੈ। ਸੋ ਯੂਰਿਨ ਦੀ ਕੋਈ ਦਿੱਕਤ ਹੈਗੀ ਹੈ, ਕਿਸੇ ਤਰ੍ਹਾਂ ਦੀ ਤੁਹਾਡੇ ਯੂਟੀਆਈ ਦੀ ਪ੍ਰੋਬਲਮ ਹੈਗੀ ਹੈ, ਉਹ ਵੀ ਤੁਹਾਡੇ ਪਤਾ ਚੱਲ ਜਾਂਦੀ ਹੈ। ਸੋ ਜੇਕਰ ਆਪਾਂ ਗੱਲ ਕਰੀਏ ਤਾਂ ਪੇਟ ਦੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਤੁਹਾਡਾ ਰੋਗ ਹੈ, ਉਹ ਆਪਣੇ ਚਿਹਰੇ ਤੋਂ ਪਤਾ ਚੱਲ ਜਾਂਦਾ ਹੈ। ਸੋ ਜੇਕਰ ਤੁਸੀਂ ਕਿਸੇ ਰੋਗ ਤੋਂ ਪਰੇਸ਼ਾਨ ਹੋ, ਤੁਹਾਨੂੰ ਨਹੀਂ ਸਮਝ ਆ ਰਹੀ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ, ਤਾਂ ਤੁਸੀਂ ਸਾਡੇ ਕੋਲ ਵਿਜ਼ਿਟ ਕਰਕੇ ਆਪਣੀ ਬਿਮਾਰੀ ਬਾਰੇ ਜਾਣਕਾਰੀ ਲੈ ਸਕਦੇ ਹੋ ਕਿ ਸਾਡੀ ਇਹ ਸਮੱਸਿਆ ਜਿਹੜੀ ਉਸ ਦਾ ਹੱਲ ਕਿਉਂ ਨਹੀਂ ਹੋ ਰਿਹਾ ਤੇ ਸਾਨੂੰ ਇਹ ਦਿੱਕਤ ਆਈ ਕਿਉਂ ਹੈ। ਨਾਲ ਇੱਕ ਜਾਣਕਾਰੀ ਹੋਰ ਦੇ ਦਿਆਂ ਜੀ, ਕਿਸੇ ਵੀ ਧੀ ਭੈਣ ਨੂੰ ਜੇਕਰ ਬੱਚੇਦਾਨੀ ਚ ਰਸੌਲੀਆਂ, ਫਾਈਬਰੋਇਡ ਸਿਸਟ, ਐਡੀਨੋਮਾਇਸਿਸ, ਐਂਡੋਮੈਟਰੀਓਸਿਸ ਹੈ, ਇੱਦਾਂ ਦੀ ਕੋਈ ਵੀ ਦਿੱਕਤ ਹੈਗੀ ਹੈ ਤਾਂ ਤੁਸੀਂ ਸਾਡੇ ਕੋਲ ਆ ਕੇ ਇਸ ਦੀ ਮੈਡੀਸਨ ਜਾਂ ਫਿਰ ਸਲਾਹ ਲੈ ਸਕਦੇ ਹੋ। ਬਾਕੀ ਜੇਕਰ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ ਜੀ, ਪਤਾ ਹੈਗਾ ਜੀ, ਪੁਰਾਣਾ ਬੱਸ ਸਟੈਂਡ ਨੇੜੇ ਤੇਜਾ ਸਿੰਘ ਪੈਟਰੋਲ ਪੰਪ, ਜੀਟੀ ਰੋਡ, ਸਰਹੰਦ। ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ ਇੱਕ ਵਜੇ ਤੱਕ ਬੈਠਦਾ ਹਾਂ। ਸੋ ਤੁਸੀਂ ਆਪਣੀ ਬਿਮਾਰੀ ਜਿਹੜੀ ਸਰੀਰਕ ਰੋਗ ਤੁਹਾਡਾ ਹੈਗਾ ਹੈ, ਉਸ ਦੇ ਨਿਵਾਰਨ ਲਈ ਤੁਸੀਂ ਸਾਡੇ ਕੋਲ ਪਹੁੰਚ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।